ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਨਿੱਕਾ ਜਿਹਾ ਪ੍ਰੋਜੈਕਟ ਕਰਨ ਲੱਗੇ ਹਾਂ ਆਪਦੇ ਯੂਟ ਦੇ ਪਿੱਛੇ। ਆਪਾਂ ਫਰਿੱਜ ਲਾਉਣੀ ਆ ਸਲਾਈਡ ਤੇ, ਤਾਂ ਜੋ ਜਿਹੜੀ ਇਹ ਫਰਿੱਜ ਆ ਇਹ ਨਿਕਲ ਕੇ ਬਾਹਰ ਆ ਜੇ। ਉਹਦੇ ਨਾਲ ਐਕਸੈਸਿਬਿਲਿਟੀ ਇੱਕ ਤਾਂ ਈਜ਼ੀ ਹੋ ਜੂਗੀ ਬਹੁਤ ਜ਼ਿਆਦਾ, ਇੱਕ ਪਿੱਛੇ ਥੋੜੀ ਜਿਹੀ ਥਾਂ ਬਚਣ ਲੱਗ ਜੂਗੀ ਟੱਬ ਦੇ। ਜਦੋਂ ਅਸੀਂ ਟ੍ਰਿਪ ਤੇ ਜਾਂਦੇ ਆ, ਮੈਂ ਰੀਅਲਾਈਜ਼ ਕੀਤਾ ਕਿ ਇਹਨੂੰ ਟੱਬ ਦੇ ਉੱਤੇ ਇੱਥੇ ਟੇਲ ਗੇਟ ਤੇ ਚੜ੍ਹ ਕੇ ਫਿਰ ਕਈ ਵਾਰੀ ਵਿੱਚੋਂ ਸਮਾਨ ਕੱਢਣਾ ਪੈਂਦਾ, ਉਹ ਥੋੜੇ ਚਿਰ ਬਾਅਦ ਟਾਇਰਿੰਗ ਹੋ ਜਾਂਦਾ ਉਹ। ਤੇ ਦੂਜੀ ਪ੍ਰੋਬਲਮ ਇਹ ਹੁੰਦੀ ਆ ਕਿ ਇੱਕ ਦੋ ਦਿਨ ਤਾਂ ਠੀਕ ਰਹਿੰਦੀ ਆ ਕਾਰ, ਉਦੋਂ ਬਾਅਦ ਜਦੋਂ ਕਾਰ ਗੰਦੀ ਹੋ ਜਾਂਦੀ ਆ, ਟੱਬ ਸਾਰਾ ਗੰਦਾ ਹੋ ਜਾਂਦਾ, ਇੱਧਰ ਦੀ ਜਦੋਂ ਅਸੀਂ ਸਮਾਨ ਕੱਢਦੇ ਆ ਸਾਰੇ ਕੱਪੜੇ ਗੰਦੇ ਹੋ ਜਾਂਦੇ ਆ। ਸੋ ਮੈਂ ਸੋਚਿਆ ਇਹਦਾ ਪੱਕਾ ਹੱਲ ਕਰੀਏ ਅੱਜ ਆਪਾਂ। ਹੁਣ ਆਪਾਂ ਕੀ ਕੀਤਾ ਹੋਇਆ, ਆਪਾਂ ਆਹ ਫਾਲਸ ਫਲੋਰ ਲਾਈ ਹੋਈ ਆ, ਇਹਦੇ ਵਿੱਚ ਫਰਿੱਜ ਜਿੰਨਾ ਕੱਟ ਆਊਟ ਛੱਡ ਕੇ ਇੱਥੇ ਟਾਈ ਡਾਊਨ ਪੁਆਇੰਟ ਲਾਏ ਆ। ਸੋ ਫਰਿੱਜ ਨੂੰ ਵਿੱਚ ਲਾ ਕੇ ਇੱਥੇ ਸਟ੍ਰੈਪ ਪਾ ਕੇ ਇਹਨੂੰ ਫਰਿੱਜ ਨੂੰ ਟਾਈ ਡਾਊਨ ਕੀਤਾ ਹੋਇਆ। ਪਰ ਜਿਹੜੀ ਆਪਣਾ ਨਵੀਂ ਆਪਾਂ ਸਲਾਈਡ ਲਾਵਾਂਗੇ, ਉਹ ਇਹ ਸਿੱਧੀ ਟੱਬ ਦੇ ਵਿੱਚ ਡਰਿਲ ਕਰਕੇ ਉਹ ਟੱਬ ਨਾਲ ਉਹਨੂੰ ਫਾਸਟਨ ਕਰਨਾ ਪੈਣਾ ਆਪਾਂ ਨੂੰ। ਲਾਸਟ ਵੀਕ ਮੈਲਬਰਨ 4x4 show ਹੋਇਆ ਸੀਗਾ, ਉਹਦੇ ਵਿੱਚ ਮੈਂ ਆਹ ਸਲਾਈਡ ਖਰੀਦੀ ਆ। ਇਹਨੂੰ ਲਾਉਣ ਵਾਸਤੇ ਤਾਂ ਜੋ ਇਹ ਸਲਾਈਡ ਆਊਟ ਹੋ ਜੇ, ਜਿਹੜਾ ਆਹ ਫਾਲਸ ਫਲੋਰ ਆ ਇਹਨੂੰ ਇੱਥੋਂ ਕੱਟਣਾ ਪੈਣਾ ਤਾਂ ਜੋ ਆਹ ਹਿੱਸਾ ਜਿਹੜਾ ਆਹ ਸਾਰਾ ਨਿਕਲ ਜੇ। ਪਰ ਉਹਦੇ ਲਈ ਸਭ ਤੋਂ ਪਹਿਲਾ ਸਟੈਪ ਆਪਣਾ ਫਰਿੱਜ ਨੂੰ ਬਾਹਰ ਕੱਢਣਾ ਇੱਥੋਂ। ਸੋ ਸਭ ਤੋਂ ਪਹਿਲਾ ਕੰਮ ਕਿ ਇਹਨੂੰ ਸਿੱਧਾ ਸਿੱਧਾ ਕੱਟਣਾ। ਆਪਾਂ ਇਹਨੂੰ ਸਰਕੂਲਰ ਸੌ ਨਾਲ ਵੀ ਕੱਟ ਸਕਦੇ ਸੀ, ਪਰ ਪੰਗਾ ਇਹ ਹੈ ਵੀ ਥੱਲੇ ਟੱਬ ਆ, ਪਲਾਸਟਿਕ ਆ। ਸੋ ਮੈਂ ਕੋਈ ਟ੍ਰੇਡੀ ਤਾਂ ਹੈ ਨਹੀਂਗਾ, ਮੇਰਾ ਹੱਥ ਇੰਨਾ ਜਿਹੜਾ ਸਟੈਡੀ ਨਹੀਂਗਾ, ਮੈਨੂੰ ਡਰ ਆ ਮੈਂ ਜੇ ਕੱਟੂੰਗਾ ਇਹਦੇ ਪਲਾਸਟਿਕ ਲਾਈਨਰ ਦੇ ਵਿੱਚ ਨਾ ਕੱਟ ਦਿਆਂ। ਸੋ ਜਾਂ ਤਾਂ ਹੈਕਸੌ ਵਰਤਾਂਗੇ ਆਪਾਂ, ਪਰ ਇਹ ਪਹਿਲਾਂ ਇਹਨੂੰ ਮਾਰਕ ਕਰ ਲਈਏ ਸਿੱਧੀਆਂ ਲਾਈਨਾਂ, ਕਿਤੇ ਆਪਾਂ ਵਿੰਗਾ ਟੇਢਾ ਨਾ ਕੱਟ ਦਈਏ। ਮੇਰੇ ਕੋਲ ਆ ਦੋ ਸੌਜ਼ ਆ, ਇੱਕ ਤਾਂ ਹੈਂਡ ਸੌ ਆ, ਇੱਕ ਹੈਕਸੌ ਆ। ਸੋ ਦੋਵਾਂ ਚੋਂ ਇੱਕ ਤਾਂ ਕੱਟੂਗੀ ਹੋਈ ਨਾ ਇਹਨੂੰ। ਇਹ ਥੋੜੀ ਜੀ ਹਾਰਡਵੁੱਡ ਆ, ਇਹ ਯੈਲੋ ਟੰਗ ਵੁੱਡ ਆ ਇਹ। ਸੋ ਦੇਖਦੇ ਆ, ਪਰ ਪਹਿਲਾਂ ਲਾਈਨਾਂ ਮਾਰ ਲਈਏ। ਲਾਈਨਾਂ ਆਪਾਂ ਮਾਰ ਲਈਆਂ, ਹੁਣ ਸ਼ੁਰੂ ਹੁੰਦਾ ਨਰਵਸ ਪਾਰਟ, ਇਹਨੂੰ ਕੱਟਣਾ। ਮੈਂ ਕਦੇ ਆਰੀ ਵਰਤੀ ਨਹੀਂ, ਸੋ ਮੇਰਾ ਹੱਥ ਥੋੜਾ ਜਿਹਾ ਟਿਕ ਕੇ ਨਹੀਂ ਚੱਲਦਾ, ਬਟ ਮੈਨੂੰ ਲੱਗਦਾ ਇੰਨੀ ਕੁ ਲੱਕੜ ਤਾਂ ਕੱਟ ਹੀ ਲਵਾਂਗੇ।
ਆਹ ਸਾਈਡ ਥੋੜੀ ਜਿਹੀ ਔਖੀ ਹੋਊਗੀ ਕਿਉਂਕਿ ਹੱਥ ਪੁੱਠਾ। ਇੱਕ ਕਾਰਪੇਟ ਲੱਗੀ ਹੈ ਲੱਕੜ ਦੇ ਉੱਤੇ, ਉਹ ਥੋੜੀ ਜਿਹੀ ਨਾ ਹੈਂਡ ਸੌ ਨੂੰ ਬਾਈਂਡ ਕਰਦੀ ਆ, ਉਹਨੂੰ ਚੰਗੀ ਤਰ੍ਹਾਂ ਚੱਲਣ ਨਹੀਂ ਦਿੰਦੀ। ਪਹਿਲਾ ਸਟੈਪ ਆਪਣਾ ਹੋ ਗਿਆ ਕੰਪਲੀਟ। ਹੁਣ ਵੈਕਿਊਮ ਕਰਕੇ ਫਿਰ ਦੇਖਦੇ ਹਾਂ ਸਲਾਈਡ ਇੱਥੇ ਫਿੱਟ ਹੁੰਦੀ ਆ ਕਿ ਨਹੀਂ, ਨਹੀਂ ਤਾਂ ਫਿਰ ਇਹ ਸਾਈਡ ਤੋਂ ਆ ਹੋਰ ਕੱਟਣਾ ਪੈਣਾ। Okay, moment of truth. Slide ਦੇਖਦੇ ਹਾਂ ਇਹਦੇ ਵਿੱਚ ਫਿੱਟ ਹੁੰਦੀ ਹੈ ਕਿ ਨਹੀਂ। ਹੁਣ ਬਣ ਗਈ ਗੱਲ। ਜਦੋਂ ਵਿੱਚ ਫਰਿੱਜ ਰੱਖੀ ਗਈ, ਫਰਿੱਜ ਇੱਥੇ ਆ ਜਾਇਆ ਕਰੂ। ਆਪਾਂ ਹੁਣ ਕੀ ਕਰਨਾ, ਸਲਾਈਡ ਦੇ ਵਿੱਚ ਪਾਇਲਟ ਹੋਲ ਡਰਿਲ ਕਰ ਲੈਣੀ ਆ, ਤਾਂ ਜੋ ਆਪਾਂ ਨੂੰ ਪਤਾ ਹੋਵੇ ਟੱਬ ਦੇ ਵਿੱਚ ਕਿੱਥੇ ਡਰਿਲ ਕਰਨਾ, ਕਿਉਂਕਿ ਇਹ ਤਾਂ ਸਕੋਪ ਫਾਰ ਐਰਰ ਜ਼ੀਰੋ ਆ। ਜੇ ਆਪਾਂ ਟੱਬ 'ਚ ਮੋਰੀ ਕੱਢ ਲਈ, ਉਹਨੂੰ ਦੁਬਾਰੇ ਸੀਲ ਤੱਕ ਕਰਨ ਦਾ ਬਹੁਤ ਪੰਗਾ ਹੋ ਜਾਂਦਾ। ਸੋ ਆਪਾਂ ਕਰਨਾ ਜਿਹੜੀਆਂ ਆਹ ਸਾਈਡ ਤੇ ਕੈਮਰੇ ਸ਼ਾਇਦ ਦਿਸਦੀਆਂ ਇੱਥੇ, ਆਹ ਜਿਵੇਂ ਮਾਊਂਟਿੰਗ ਹੋਲਸ ਆ ਨਾ, ਇਹਨਾਂ ਦੇ ਵਿੱਚ ਪਹਿਲਾਂ ਪਾਇਲਟ ਹੋਲ ਡਰਿਲ ਕਰ ਲਾਂਗੇ, ਫਿਰ ਵੱਡੀ ਹੋਲ ਡਰਿਲ ਕਰਕੇ ਉਹ 'ਚ ਰਿਵਟ ਨਟ ਲਾਵਾਂਗੇ। ਪਰ ਉਸ ਤੋਂ ਪਹਿਲਾਂ ਜ਼ਰੂਰੀ ਹੈ ਕਿ ਆਪਾਂ ਆਪਦਾ ਸਪੇਅਰ ਟਾਇਰ ਨੂੰ ਡ੍ਰੌਪ ਕਰ ਲਈਏ, ਕਿਉਂਕਿ ਜੇ ਡਰਿਲ ਕਰਾਂਗੇ ਕਿਤੇ ਸਿੱਧਾ ਸਪੇਅਰ ਟਾਇਰ ਦੇ ਵਿੱਚ ਦੀ ਨਾ ਡਰਿਲ ਕਰ ਦਈਏ। ਮਾੜਾ ਜਿਹਾ ਕਾਰ ਦੇ ਥੱਲੇ ਪੈ ਕੇ ਦੇਖ ਲਈਏ ਕਿਤੇ ਕੋਈ ਵਾਇਰਿੰਗ ਲੂਮ ਜਾਂ ਕੋਈ ਹੋਰ ਕੋਈ ਫਿਊਲ ਲਾਈਨ ਜਾਂ ਕੁਝ ਹੋਵੇ ਨਾ ਉੱਥੇ, ਕਿਉਂਕਿ ਟੈਂਕ ਉੱਥੇ ਅੱਗੇ ਆ। ਸੋ ਜਸਟ ਇਨ ਕੇਸ। ਟੱਬ ਦੇ ਮੈਂ ਥੱਲੇ ਪੈ ਕੇ ਦੇਖ ਲਿਆ, ਵੈਸੇ ਤਾਂ ਉੱਥੇ ਕੁਝ ਨਹੀਂਗਾ, ਪਰ ਇੱਥੇ ਕ੍ਰਾਸ ਮੈਂਬਰ ਆ, ਇੱਥੇ ਤੇ ਉੱਥੇ, ਪਰ ਟੱਬ ਦੇ ਵਿੱਚ ਤੇ ਕ੍ਰਾਸ ਮੈਂਬਰ ਦੇ ਵਿੱਚ ਥੋੜੀ ਜਿਹੀ ਥਾਂ ਹੈਗੀ ਆ, ਸੋ ਕੋਈ ਇਸ਼ੂ ਆਉਣਾ ਨਹੀਂ ਚਾਹੀਦਾ ਗਾ। ਸੋ ਆਪਣੀ ਪਲਾਨ ਆ ਕਿ ਪਹਿਲਾਂ ਸਕਰੂ ਡਰਾਈਵਰ ਨਾਲ ਮਾਰਕ ਕਰ ਲਾਂਗੇ ਜਿੱਥੇ ਆਪਾਂ ਡਰਿਲ ਕਰਨਾ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਸਲਾਈਡ ਨੂੰ ਪਾਸੇ ਰੱਖ ਕੇ ਡਰਿਲ ਕਰ ਦਿਆਂਗੇ।
ਓਕੇ, ਆਪਾਂ ਮਾਰਕ ਕਰ ਲਿਆ ਆਪਣੇ ਜਿਹੜੇ ਜਿੱਥੇ ਆਪਾਂ ਡਰਿਲ ਕਰਨਾ। ਉਹ ਸਲਾਈਡ ਨੂੰ ਪਾਸੇ ਰੱਖ ਕੇ ਹੁਣ ਡਰਿਲ ਕਰਦੇ ਹਾਂ। M6 screw ਆ ਜਿਹੜੇ ਫਿੱਟ ਆ ਰਹੇ ਆ। ਸੋ ਹੁਣ ਕਰੀਏ ਡਰਿਲ। ਨਰਵਸ ਐਨਰਜੀ ਫੁੱਲ ਆ। ਕਦੇ ਕੀਤਾ ਨਹੀਂ ਇਹੋ ਜਿਹਾ ਕੰਮ, ਕਾਰ ਦੇ ਵਿੱਚ ਡਰਿਲ ਕਰਨਾ ਥੋੜਾ ਜਿਹਾ ਲੱਗਦਾ ਔਖਾ। ਮੈਂ ਨਾ ਆਹ ਟੂਲ ਲਿਆਂਦਾ, ਇਹ ਰਿਵਨਟ ਲਾਉਣ ਵਾਸਤੇ ਹੈ, ਰਿਵਨਟ ਟੂਲ। ਸੋ ਜਿਹੜਾ ਰਿਵਨਟ ਹੈ, ਇਹਦੇ ਅੱਗੇ ਐ ਸਕਰੂ ਹੋ ਜਾਂਦਾ। ਫਿਰ ਇਹਨੂੰ ਜਿਹੜੀ ਆਪਾਂ ਹੋਲ ਡਰਿਲ ਕੀਤੀ ਉਹਦੇ ਵਿੱਚ ਦੀ ਪਾ ਕੇ ਇਹਨੂੰ ਜਦੋਂ ਇਹਨੂੰ ਦੱਬਾਂਗੇ, ਉਹ ਰਿਵਨਟ ਉਹਦੇ ਵਿੱਚ ਫਿੱਟ ਹੋ ਜਾਊਗਾ ਤੇ ਨਾਲੇ ਤੁਹਾਡਾ ਗ੍ਰਿਪ ਸਟਰੈਂਥ ਟੈਸਟ ਹੋ ਜਾਊਗਾ। ਤੇ ਮੈਂ ਕਦੇ ਟੂਲ ਇਹ ਵਰਤਿਆ ਨਹੀਂ। ਸੋ ਮੈਂ ਪਹਿਲਾਂ ਕੀ ਕੀਤਾ, ਮੈਂ ਆਹ ਪੱਤਰੀ ਲੈ ਕੇ ਪੱਤਰੀ ਚ ਆਹ ਲਾ ਕੇ ਦੇਖਿਆ, ਫਿੱਟ ਹੋ ਗਿਆ ਵਧੀਆ। ਹੁਣ ਇਹਨੂੰ ਐਵੇਂ ਹੀ ਟੱਬ 'ਚ ਕਰਾਂਗੇ। ਜਿਹੜੀ ਆਪਾਂ ਟੱਬ ਦੇ ਵਿੱਚ ਹੋਲ ਡਰਿਲ ਕੀਤੀ ਸੀ ਨਾ, ਉਹਦੇ ਵਿੱਚ ਆ ਪੇਂਟ ਆ ਮੇਰੇ ਕੋਲੇ, ਇਹ ਪੇਂਟ ਲਾਉਂਗਾ। ਵੈਸੇ ਤਾਂ ਮੈਨੂੰ ਲੱਗਦਾ ਸ਼ੀਟ ਮੈਟਲ ਆ ਇਹ ਜਿਹੜਾ ਟੱਬ, ਪਰ ਫਿਰ ਵੀ ਕੋਈ ਨੁਕਸਾਨ ਹੈ ਨਹੀਂ, ਕਿਉਂਕਿ ਲੇਟਰ ਡਾਊਨ ਦੀ ਟਰੈਕ ਇਹਦੇ ਚ ਜੰਗਾਲ ਜੰਗੂਲ ਦਾ ਚੱਕਰ ਨਾ ਪਵੇ ਕੋਈ। ਸੋ ਇਹ ਸਾਰੀਆਂ ਹੋਲਸ ਆ ਜਿਹੜੀਆਂ ਉਹਨਾਂ 'ਚ ਲਾ ਦੇਣਾ।
ਆਪਾਂ ਨਾ ਐਂ ਕਰਕੇ ਇਹਦੇ ਵਿੱਚ ਮੋਰੀ ਕਰਤੀ, ਪਰ ਜੇ ਵੇਖੀਏ ਟੱਬ ਲਾਈਨਰ ਆ ਜਿਹੜਾ ਪਲਾਸਟਿਕ ਆ ਕਾਲੀ ਤੇ ਜਿਹੜਾ ਥੱਲੇ ਟੱਬ ਆ ਨਾ, ਇਹਨਾਂ ਦੇ ਵਿੱਚ ਮੈਨੂੰ ਲੱਗਦਾ 10 mm ਦਾ ਹੀ ਫਰਕ ਆ। ਸੋ ਉਹਦੇ ਕਰਕੇ ਤਾਂ ਮੈਂ ਵਾਰੀ ਵਾਰੀ ਵੈਕਿਊਮ ਮਾਰ ਰਿਹਾ, ਕਿਉਂਕਿ ਇਹ ਜਿਹੜਾ ਸੰਨ ਵਿੱਚ ਜਿਹੜਾ ਗੈਪ ਆ ਉਹਦੇ ਵਿੱਚ ਸਾਰਾ ਕੁਝ ਉਹ ਡੈਬਰੀ ਆ ਇਹਦੇ ਵਿੱਚ ਜਾ ਵੜਦਾ। ਸੋ ਤਾਂ ਹੀ ਇਹ ਕੱਟਣਾ ਪੈਂਦਾ ਥੋੜਾ ਜਿਹਾ ਉੱਤੋਂ ਜਿਹੜਾ ਟੱਬ ਲਾਈਨਰ ਆ, ਇਹਨੂੰ ਨਾ ਕੱਟ ਕੇ ਫਿਰ ਜਿਹੜਾ ਰਿਬਨਟ ਆ ਉਹ ਵਿੱਚ ਨਹੀਂ ਜਾਂਦਾ ਨਹੀਂ ਤਾਂ। ਤੇ ਟੱਬ ਤੇ ਲਾਈਨਰ ਦੋਵਾਂ ਨੂੰ ਰਿਬਨਟ ਗ੍ਰੈਬ ਨਹੀਂ ਕਰਦਾ ਕਿਉਂਕਿ ਉਹਨਾਂ ਥਿਕ ਨਹੀਂ ਹੁੰਦਾਗਾ ਉਹ। ਲਓ ਜੀ, ਸਾਰੇ ਰਿਬਨਟ ਆਪਣੇ ਲੱਗ ਗਏ। ਕਟਰ ਪਾਸੇ ਰੱਖ ਦੇ, ਪੈਰ ਬੜਾ ਵੀ ਤੋਂ ਐਂ ਲੱਗੇ ਆ ਇਹ ਤਿੰਨ ਇੱਕ ਸਾਈਡ ਤੇ ਤੇ ਤਿੰਨ ਹੀ ਦੂਜੀ ਤੇ ਆ। ਸੋ ਇਹਦੇ ਵਿੱਚ ਆਪਾਂ ਇਹਨਾਂ ਦੇ ਵਿੱਚ ਹੁਣ ਆਪਣੀ ਜਿਹੜੀ ਸਲਾਈਡ ਆ ਉਹ ਸਕਰੂ ਕਰ ਦਿਆਂਗੇ। ਮੇਰੇ ਕੋਲੇ ਆਹ M6 65 mm ਲੰਮੇ ਸਕਰੂ ਆ, ਇਹਨਾਂ ਨਾਲ ਆਪਾਂ ਸਲਾਈਡ ਨੂੰ ਸਿਕਿਉਰ ਕਰ ਦਿਆਂਗੇ ਟੱਬ ਨਾਲ। ਇਹ ਸਕਰੂ ਵਾਸਤੇ ਡਰਿਲ ਬਿਟ ਆਪਣੇ ਕੋਲੇ ਹੈ ਨਹੀਂ ਗੀ, ਸੋ ਹੁਣ ਹੱਥ ਨਾਲ ਹੀ ਸਕਰੂ ਕਰਨੇ ਪੈਣੇ ਆ ਇਹ। ਲਓ ਜੀ, ਨਟ ਹੋ ਗਏ ਸਾਰੇ ਟਾਈਟ। ਇਹਨੂੰ ਹੁਣ ਆਪਾਂ ਟੈਸਟ ਕਰੀਏ ਆਪਣੇ ਸਲਾਈਡਿੰਗ ਮੈਕੈਨਿਜ਼ਮ ਨੂੰ।
ਬਣ ਗਈ ਗੱਲ। ਇੱਕ ਉਹਨਾਂ ਨੇ ਨਾ ਪੈਡ ਜਿਹੇ ਦਿੱਤੇ ਆ ਆਹ, ਕਹਿੰਦੇ ਵੀ ਇਹਦੇ ਬਾਟਮ ਤੇ ਸਟਿੱਕ ਕਰਨੇ ਆ, ਵੀ ਇਹ ਪ੍ਰੋਟੈਕਸ਼ਨ ਦੇਊਗੀ ਫਰਿੱਜ ਨੂੰ, ਸਕ੍ਰੈਚ ਵਗੈਰਾ ਨਹੀਂ ਹੁੰਦੀ ਬਾਟਮ ਤੋਂ। ਪਰ ਇਸ ਹਿਸਾਬ ਤੇ ਤਾਂ ਨਹੀਂ ਰਿਹਾ ਕਿ ਨਾ ਤਾਂ ਇਹ ਲੈਂਥ ਵਾਈਜ਼ ਇਹ ਤੇ ਨਾ ਵਿਡਥ ਵਾਈਜ਼ ਇਹ ਸੈੱਟ ਹੁੰਦਾ ਕਿ ਕੰਮ, ਨਾ ਤਾਂ ਵਿਡਥ ਵਾਈਜ਼ ਪੂਰਾ ਆਉਂਦਾ, ਇਧਰੋਂ ਵੱਧ ਆ। ਜੇ ਲੈਂਥ ਵਾਈਜ਼ ਲਾਉਣੇ ਆ ਤਾਂ ਕੱਟ ਆਊਟ ਨਹੀਂ ਕਵਰ ਹੁੰਦਾ। ਇਹਨੇ ਥੋੜਾ ਜਿਹਾ ਤੇ ਚਿੱਤੀ ਚ ਪਾਤਾ ਵੀ ਇਹ ਕੀ ਕਰਾਂ, ਜਾਂ ਫਿਰ ਇਹਨੂੰ ਕੱਟ ਕੇ ਐਂ ਲੱਗੂਗਾ ਇਹ, ਇੱਥੋਂ ਕੱਟ ਦਈਏ। ਫਰਿੱਜ ਦੇ ਥੱਲੇ ਦੇਖਣਾ ਪੈਣਾ ਕਿਵੇਂ ਆ। ਫਰਿੱਜ ਦੇ ਥੱਲੇ ਦੇਖਿਆ, ਇਹ ਮੈਨੂੰ ਲੱਗਦਾ ਵਾਈਬ੍ਰੇਸ਼ਨ ਡੈਂਪਰ ਆ। ਇੱਧਰਲੇ ਤੇ ਉੱਧਰਲੇ ਪਾਸੇ ਹੋਣਗੇ, ਪਰ ਕੱਟ ਕੇ ਲਾਉਣੇ ਪੈਣੇ ਆ। ਲਓ ਜੀ, ਸਲਾਈਡ ਆਪਣੀ ਹੋ ਗਈ ਤਿਆਰ। ਹੁਣ ਤੇ ਆਪਾਂ ਇਹਦੇ ਫਰਿੱਜ ਰੱਖ ਕੇ ਫਰਿੱਜ ਨੂੰ ਪਾਵਰ ਅਪ ਕਰਦੇ ਹਾਂ। ਐਵਾਕੂਲ ਫਰਿੱਜ ਲਈ ਆਪਾਂ, ਆਸਟ੍ਰੇਲੀਅਨ ਮੇਡ, ਗੁੱਡ ਰਿਵਿਊਜ਼ ਆ ਇਹਦੇ। ਤੇ ਹੈ 50 ਲੀਟਰ, ਪਰ ਡਿਊਲ ਜ਼ੋਨ ਆ। ਉਹਨੂੰ ਫਰੀਜ਼ਰ ਬਣਾ ਸਕਦੇ ਹੋ, ਇਹਨੂੰ ਫਰਿੱਜ ਬਣਾ ਸਕਦੇ ਹੋ। ਜੇ ਤਾਂ ਇਕੱਲੇ ਬੰਦੇ ਨੇ ਜਾਣਾ ਤਾਂ 50 ਲੀਟਰ ਲਈ ਉਹ ਫਰੀਜ਼ਰ ਤੇ ਆ ਫਰਿੱਜ ਬਣ ਜੂ, ਤਾਂ ਵਧੀਆ ਤੁਹਾਡਾ ਟਾਈਮ ਪਾਸ ਹੋ ਜਾਊਗਾ। ਪਰ ਜੇ ਫੈਮਿਲੀ ਨੇ ਜਾਣਾ ਫਿਰ ਸਾਰੀ ਨੂੰ ਫਰਿੱਜ ਬਣਾ ਲਓ, 50 ਲੀਟਰ ਫਰਿੱਜ ਬਣ ਜੂਗੀ ਇੱਕ ਸਾਰੀ। ਸੋ ਉਹ ਵੀ ਠੀਕ ਆ।
ਹੁਣ ਇੱਕ ਲਾਸਟ ਕੰਮ ਰਹਿ ਗਿਆ ਕਰਨ ਵਾਲਾ, ਇਹਨੂੰ ਪਾਵਰ ਅਪ ਕਰਨਾ। ਇਹਦੀ ਪਾਵਰ ਵਾਲੀ ਕੇਬਲ ਤੇ ਇਹਦੇ ਨਾਲ ਆਈ ਆ, ਪਰ ਉਹਨਾਂ ਨੇ ਨਾ ਫਿਊਜ਼ ਨਹੀਂ ਲਾਇਆ। ਇਹਦੇ ਫਿਊਜ਼ ਲਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਸ਼ਾਰਟ ਸਰਕਟ ਹੋ ਜਾ, ਆਪਣਾ ਸਾਰਾ 12 ਵੋਲਟ ਸਿਸਟਮ ਦਾ ਜਿਹੜਾ ਉਹਨੂੰ ਟਰਬਲ ਦੇਊ ਇਹ। ਸੋ ਆਪਾਂ ਇਹਦੇ ਚ ਫਿਊਜ਼ ਲਾਵਾਂਗੇ ਹੁਣ। 10 ਐਂਪ ਦਾ ਫਿਊਜ਼ ਇਹਦੀ ਪੋਜ਼ਿਟਿਵ ਸਾਈਡ ਤੇ ਮੈਂ ਲਾਉਂਗਾ, ਫੇਰ ਪਾਵਰ ਅਪ ਕਰਾਂਗੇ ਇਹਨੂੰ। ਸੋ ਇਹਦੀ ਪੋਜ਼ਿਟਿਵ ਸਾਈਡ ਵਾਲੀ ਤਾਰ ਨੂੰ ਕੱਟ ਕੇ ਇਹਨਾਂ ਨੂੰ ਹੁਣ ਸੋਲਡਰ ਕਰ ਦਿਆਂਗੇ। ਸੋਲਡਰਿੰਗ ਆਇਰਨ ਲੈ ਕੇ ਆਵਾਂ ਮੈਂ। ਯਾਰ, ਆਹ ਕੰਮ ਬਹੁਤ ਔਖਾ ਸੋਲਡਰਿੰਗ ਕਰਨ ਵਾਲਾ, ਮੇਰੇ ਤੋਂ ਕਦੇ ਗੱਲ ਹੀ ਨਹੀਂ ਬਣਦੀ। ਸੋਲਡਰ ਤਾਂ ਆਪਾਂ ਕਰਤਾ, ਪਰ ਮੇਰਾ ਸੋਲਡਰ ਐਂ ਹੁੰਦਾ ਜਿਵੇਂ ਜਾਨਵਰਾਂ ਨੇ ਬਿੱਠਾਂ ਮਾਰੀਆਂ ਹੁੰਦੀਆਂ, ਇਹ ਐਂ ਜੇ ਆ, ਪਰ ਕਨੈਕਸ਼ਨ ਸਟਰੋਂਗ ਆ, ਸੋ ਡਸਨਟ ਮੈਟਰ। ਟਾਈਮ ਇੱਥੇ ਬਹੁਤ ਲੱਗ ਗਿਆ, ਪਰ ਮੈਂ ਮਤਲਬ ਟ੍ਰੇਡੀ ਨਹੀਂਗਾ, ਨਾ ਮਕੈਨਿਕ ਆ, ਸੋ ਮੈਂ ਟੂਲਸ ਨਾਲ ਕੰਫਰਟੇਬਲ ਨਹੀਂਗਾ, ਸੋ ਟਾਈਮ ਲੱਗ ਗਿਆ ਮੈਨੂੰ। ਬਨਿੰਗਸ ਦੇ ਕਈ ਗੇੜੇ ਲਾਉਣੇ ਪਏ ਕਿਉਂਕਿ ਮੈਂ ਸਮਾਨ ਭੁੱਲ ਗਿਆ ਸੀ। ਸੋ ਆਮ ਸ਼ੋਰ ਮੈਂ ਗਲਤੀਆਂ ਵੀ ਕੀਤੀਆਂ ਹੋਣੀਆਂ ਕਿਉਂਕਿ ਮੈਂ ਟੂਲਸ ਨਾਲ ਹੈਂਡੀ ਨਹੀਂ। ਸੋ ਜੇ ਤੁਹਾਡੇ ਕੋਲ ਕੋਈ ਫੀਡਬੈਕ ਆ ਤਾਂ ਕਮੈਂਟਸ ਵਿੱਚ ਜ਼ਰੂਰ ਦੱਸਿਓ ਜੇ, ਤਾਂ ਜੋ ਮੈਂ ਅਗਲੀ ਵਾਰੀ ਆ ਜਿਹੜਾ ਇਹ ਜਿਹਾ ਕੰਮ ਕਰਨਾ ਹੋਵੇ ਤਾਂ ਜ਼ਿਆਦਾ ਐਫੀਸ਼ੀਐਂਟਲੀ ਕਰਾਂ। ਧੰਨਵਾਦ।